ਹਾਂਜੀ, ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸੰਬਰ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਸ਼ਹੀਦੀਆਂ ਦੇ ਦਿਨ ਮੰਨੇ ਜਾਂਦੇ ਨੇ, ਕਿਉਂਕਿ ਇਸ ਮਹੀਨੇ ਦੇ ਵਿੱਚ ਬਹੁਤ ਸ਼ਹੀਦੀਆਂ ਹੋਈਆਂ ਸੀ ਗੁਰੂ ਸਾਹਿਬ ਦੇ ਹੁਕਮਾਂ ਅਨੁਸਾਰ। ਦਸਵੇਂ ਪਾਤਸ਼ਾਹ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰਾ ਸਰਬੰਸ ਵਾਰ ਦਿੱਤਾ ਸੀ। ਸੋ ਸੰਗਤ ਦੇ ਮਨ 'ਚ ਇਹ ਵਿਚਾਰ ਸੀਗੀ ਕਿ ਕਦੋਂ ਮਤਲਬ ਇਸ ਮਹੀਨੇ ਵਿੱਚ ਕਿਹੜਾ ਜਾਪ ਕੀਤਾ ਜਾਵੇ ਸਪੈਸ਼ਲ, ਮਤਲਬ ਦਸਮ ਦੀ ਬਾਣੀ ਦਾ। ਸੋ ਐਤਕੀ ਜਿਹੜਾ ਜਾਪ ਹੈ ਉਹ ਸਤਿਗੁਰੂ ਮਹਾਰਾਜ ਦਾ ਹੁਕਮ ਇਹੀ ਹੈ ਜੋ ਮਹਾਂਪੁਰਖਾਂ ਵੱਲੋਂ ਆਇਆ ਕਿ ਗੁਰਮੰਤਰ ਮੂਲ ਮੰਤਰ ਦੇ ਜਾਪ ਜ਼ਿਆਦਾ ਕੀਤੇ ਜਾਣ। ਕਾਲੇ ਚੋਲੇ ਵਾਲੇ ਸੰਤਾਂ ਨਾਲ ਵੀ ਮੇਰੀ ਗੱਲ ਹੋਈ ਸੀਗੀ ਤੇ ਦਾਸ ਨੂੰ ਵੀ ਇਹੀ ਪ੍ਰੇਰਨਾ ਸੀਗੀ ਵੀ ਗੁਰਮੰਤਰ ਅਤੇ ਮੂਲ ਮੰਤਰ ਸਾਹਿਬ ਜੀ ਦੇ ਜਾਪ ਇਹਨਾਂ ਦਿਨਾਂ ਵਿੱਚ ਜ਼ਿਆਦਾ ਕੀਤੇ ਜਾਣ, ਸਰਬੱਤ ਦੇ ਭਲੇ ਲਈ, ਆਪਣੇ ਲਈ ਨਹੀਂ, ਨਹੀਂ, ਸਰਬੱਤ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਜਾਪ ਕੀਤੇ ਜਾਣ। ਸੋ ਇਸ ਸ਼ਹੀਦੀ ਮਹੀਨੇ ਦੇ ਵਿੱਚ ਜਿਹੜੇ ਜਾਪ ਸਤਿਗੁਰਾਂ ਦੇ ਵੱਲੋਂ ਆਗਿਆ ਹੈ, ਕਈ ਵਾਰੀ ਸਤਿਗੁਰੂ ਦਸਮ ਦੀ ਬਾਣੀ ਦੇ ਜਾਪ ਜਿਵੇਂ ਪਹਿਲਾਂ ਜ਼ਿਆਦਾ ਦੱਸਦੇ ਹੁੰਦੇ ਰਹੇ। ਸੋ ਐਤਕੀ ਜੋ ਹੁਕਮ ਹੈ ਉਹ ਇਹ ਹੈ, ਗੁਰਮੰਤਰ ਮੂਲ ਮੰਤਰ ਜ਼ਿਆਦਾ ਅਭਿਆਸ ਸੰਗਤ ਕਰੇ। ਕਿਵੇਂ ਕਰਨਾ ਹੈ? ਸ਼ਹੀਦਾਂ ਦੀ ਕਿਰਪਾ ਇਹ ਹੈ ਕਿ 12 ਵਜੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ, ਕਈਆਂ ਨੇ ਤਾਂ ਕਰਨਾ ਹੀ ਨਹੀਂ, ਮੈਨੂੰ ਪਤਾ, ਉਹ ਸੁਣ ਕੇ ਲੰਘਣ ਵਾਲੇ ਨੇ ਬਸ, ਹੈ ਨਾ, ਉਹਨਾਂ ਨੂੰ ਕੋਈ ਮਤਲਬ ਨਹੀਂ ਸ਼ਹੀਦੀਆਂ ਹੋਈਆਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਉਹ ਅੰਮ੍ਰਿਤ ਵੇਲੇ 12 ਵਜੇ ਕੇਸੀ ਇਸ਼ਨਾਨ ਕਰਕੇ, ਚਿੱਟੇ ਵਸਤਰ ਧਾਰਨ ਕਰਕੇ, ਥੱਲੇ ਆਸਣ ਲਾ ਕੇ, ਉਸ ਤੋਂ ਬਾਅਦ ਵਿੱਚ ਬਿਸਤਰ ਬਸਤਰ ਸਜਾ ਕੇ ਚੰਗੀ ਤਰ੍ਹਾਂ, ਹੈਂ, ਇੱਧਰ ਜੋਤ ਲਾ ਲੈਣੀ ਹੈ, ਜਲ ਰੱਖ ਲੈਣਾ ਕੋਲੇ, ਦੇਗ ਬਣਾ ਕੇ ਸ਼ੁਰੂ ਕਰਨਾ ਹੈ। 2.5 ਘੰਟੇ ਰੋਜ਼ ਜਾਂ ਗੁਰਮੰਤਰ ਜਾਂ ਮੂਲ ਮੰਤਰ, ਠੀਕ ਹੈ ਨਾ, ਇਹ ਕਰਨਾ ਹੈ। ਜਾਂ ਫਿਰ ਤੁਸੀਂ 40 ਦਿਨਾਂ ਦਾ ਲਗਾਤਾਰ ਜਾਪ ਵੀ ਕਰ ਸਕਦੇ ਹੋ। ਹੁਣ ਅੱਜ ਤੋਂ ਸ਼ੁਰੂ ਕਰ ਲਿਓ, ਜਿੱਦਾਂ ਤੋਂ ਇਹ ਵੀਡੀਓ ਦੇਖੋਗੇ ਤੇ 40 ਦਿਨ ਜਿੱਦਣ ਬਣਦੇ ਨੇ ਉੱਦਣ ਭੋਗ ਪਾ ਲਿਓ। ਪਹਿਲੇ ਦਿਨ ਵੀ ਦੇਗ ਬਣਾਇਓ ਕੇ ਸ਼ੁਰੂ ਕਰਿਓ, 20ਵੇਂ ਦਿਨ ਫਿਰ ਦੇਗ ਬਣਾਇਓ, 40ਵੇਂ ਦਿਨ ਫਿਰ, ਸਰਬੱਤ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਗੁਰਮੰਤਰ ਤੇ ਮੂਲ ਮੰਤਰ। ਐਤਕੀ ਦਸਮ ਬਾਣੀ ਦਾ ਹੁਕਮ ਨਹੀਂ ਹੋਇਆ, ਸੋ ਆਪਾਂ ਫਿਰ ਇਹੀ ਬੇਨਤੀ ਕਰ ਰਹੇ ਹਾਂ ਵੀ ਗੁਰਮੰਤਰ ਅਤੇ ਮੂਲ ਮੰਤਰ ਦਾ ਜਾਪ ਜੋ ਸਤਿਗੁਰੂ ਜੀ ਦੀ ਕਿਰਪਾ ਨਾਲ ਸ਼ਹੀਦੀ ਇਸ ਮਹੀਨੇ ਦੇ ਵਿੱਚ ਕੀਤਾ ਜਾਵੇ, ਠੀਕ ਹੈ ਨਾ। ਜਿਹੜੇ ਲਗਾਤਾਰ ਨਹੀਂ ਬੈਠ ਸਕਦੇ ਉਹ ਜਿਵੇਂ ਕਹਿ ਲਓ ਬਈ ਸਵਾ ਘੰਟਾ ਸਵੇਰੇ, ਸਵਾ ਸ਼ਾਮ ਨੂੰ ਇੱਦਾਂ ਬਹਿ ਜਾਇਆ ਕਰਨ। ਜਿਨ੍ਹਾਂ ਨੇ 40 ਦਿਨਾਂ ਦਾ ਜਾਪ ਕਰਨਾ ਉਹ ਲਗਾਤਾਰ।
ਲਗਾਤਾਰ ਜਾਪ ਕਰਨ, ਆਰਾਮ ਕਰ ਲਿਆ, ਫਿਰ ਜਾਪ ਕਰਨ ਲੱਗੇ ਰਹੇ, ਲੱਗੇ ਰਹੇ, ਫਿਰ ਸਰੀਰ ਥੱਕ ਗਿਆ, ਥੋੜ੍ਹਾ ਰੈਸਟ ਕਰ ਲਈ, ਫਿਰ ਜਾਪ 'ਤੇ ਆ ਗਏ, ਕੋਈ ਜਲ ਪਾਣੀ ਛਕਿਆ। ਘੱਟ ਪ੍ਰਸ਼ਾਦਾ ਛਕ ਕੇ ਜਾਪ ਹੁੰਦਾ ਹੁੰਦਾ ਕੋਈ ਵੀ, ਇੱਦਾਂ ਨਹੀਂ ਹੁੰਦਾ ਹੁੰਦਾ, ਠੀਕ ਹੈ। ਸੋ ਇਹਨਾਂ ਸ਼ਹੀਦੀ ਦਿਨਾਂ ਦੇ ਵਿੱਚ ਦੇਖੋ ਮਹਾਰਾਜ ਜੀ ਦੇ ਹਜ਼ਾਰਾਂ ਲੱਖਾਂ ਸਿੰਘ ਸ਼ਹੀਦ ਹੋਏ, ਸਾਰਾ ਸਰਬੰਸ ਮਹਾਰਾਜ ਜੀ ਨੇ ਵਾਰਿਆ। ਮਾਤਾ ਗੁਜਰੀ ਜੀ, ਮਾਤਾ ਗੁਜਰ ਕੌਰ ਜੀ ਆਪਾਂ ਕਹਿੰਦੇ ਹਾਂ, ਮਾਤਾ ਗੁਜਰੀ ਜੀ ਸ਼ਹੀਦ ਹੋਏ, ਹੈ ਨਾ। ਅਤੇ ਸਤਿਗੁਰਾਂ ਨੇ ਅਥਾਹ ਜੋ ਇਸ ਮਹੀਨੇ ਦੇ ਵਿੱਚ ਖੇਡਾਂ ਵਰਤਾਈਆਂ। ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਹ ਦਿਨਾਂ ਨੂੰ ਯਾਦ ਕਰੀਏ। ਠੰਡ ਬਹੁਤ ਸੀਗੀ, ਕਿਵੇਂ ਸ਼ਹੀਦੀਆਂ ਹੋਈਆਂ, ਕਿਵੇਂ ਸਿੰਘ ਜੂਝੇ, ਕਿਵੇਂ ਸਾਹਿਬਜ਼ਾਦੇ ਜੂਝੇ ਜੰਗ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਨੇ ਕਿਵੇਂ ਸ਼ਹੀਦੀਆਂ ਦਿੱਤੀਆਂ, ਨੀਹਾਂ 'ਚ ਚਿਣੇ ਗਏ, ਉਹਨਾਂ ਦਿਨਾਂ ਨੂੰ ਯਾਦ ਕਰੀਏ। ਅਤੇ ਐਤਕੀ ਹੁਕਮ ਇਹ ਹੈ ਵੀ ਗੁਰਮੰਤਰ ਮੂਲ ਮੰਤਰ ਦਾ ਜਾਪ, ਸ਼ਹੀਦਾਂ ਦੀ ਬਹੁਤ ਕਿਰਪਾ ਹੋਵੇਗੀ, ਜਾਪ ਕਰਿਓ। ਅਤੇ ਇਹ ਜਾਪ ਕਰਕੇ ਅਰਦਾਸ ਕੀ ਕਰਨੀ ਹੈ, ਜਾਂ ਤਾਂ ਸਰਬੱਤ ਦੇ ਭਲੇ ਦੀ, ਜਾਂ ਫਿਰ ਇਹ ਕਹਿਣਾ ਹੈ ਵੀ ਹੇ ਸ਼ਹੀਦ ਰੂਹੋ, ਤੁਹਾਨੂੰ ਕਰੋੜਾਂ ਵਾਰ ਨਮਸਕਾਰ, ਤੁਹਾਡਾ ਸ਼ੁਕਰਾਨਾ ਜੋ ਤੁਸੀਂ ਇਸ ਮਨੁੱਖਤਾ ਦੇ ਲਈ ਕੀਤਾ। ਕਿਉਂਕਿ ਸਾਹਿਬਜ਼ਾਦਿਆਂ ਨੇ ਜੇ ਸ਼ਹੀਦੀਆਂ ਦਿੱਤੀਆਂ ਨੇ, ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਸਤਿਗੁਰਾਂ ਨੇ ਜਿਹੜੇ ਵੀ ਕਾਰਜ ਸੰਸਾਰ 'ਤੇ ਆ ਕੇ ਕੌਤਕ ਭਰੇ ਕੀਤੇ ਨੇ, ਕੌਤਕਮਈ ਜੋ ਕਾਰਜ ਕੀਤੇ ਨੇ, ਉਹ ਸਰਬੱਤਰ ਸ੍ਰਿਸ਼ਟੀ ਦੇ ਭਲੇ ਲਈ ਨੇ, ਨਾ ਕਿ ਕਿਸੇ ਇੱਕ ਧਰਮ ਦੇ ਲਈ ਨੇ, ਨਹੀਂ, ਠੀਕ ਹੈ ਨਾ। ਸੋ ਇਹਨੂੰ ਕਦਰ ਇੱਦਾਂ ਹੀ ਕਰ ਸਕਦੇ ਹੋ ਆਪਾਂ, ਜੇ ਇਹਦੀ ਕਦਰ ਹੋਰ ਤਾਂ ਆਪਾਂ ਕੁਛ ਨਹੀਂ ਦੇ ਸਕਦੇ ਮਹਾਰਾਜ ਨੂੰ। ਸੋ ਜੇ ਆਪਾਂ ਚਾਹੁੰਦੇ ਹਾਂ ਵੀ ਹਾਂ ਅਸੀਂ ਵੀ ਕੋਈ ਤਿਲ ਫੁੱਲ ਭੇਟਾ ਕਰੀਏ, ਤਾਂ ਅਸੀਂ ਬਾਣੀ ਦਾ ਜਾਪ, ਮਤਲਬ ਮੂਲ ਮੰਤਰ ਗੁਰਮੰਤਰ ਦਾ ਜਾਪ ਕਰਕੇ ਇਹਨਾਂ ਦਿਨਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਅਤੇ ਸ਼ਹੀਦਾਂ ਦਾ ਸ਼ੁਕਰਾਨਾ ਕਰ ਲਓ। ਇਹਨਾਂ ਦਿਨਾਂ ਦੇ ਵਿੱਚ ਸੰਕੋਚ ਕਰਿਓ, ਸ਼ਾਦੀ ਵਿਆਹ ਆਦਿਕ ਨਹੀਂ ਕਰਨੇ। ਇਹਨਾਂ ਦਿਨਾਂ ਦੇ ਵਿੱਚ ਸਿਰਫ ਭਜਨ ਬੰਦਗੀ ਹੁੰਦੀ ਹੁੰਦੀ ਹੈ। ਆਸਣ ਇਹਨਾਂ ਦਿਨਾਂ ਦੇ ਵਿੱਚ ਥੱਲੇ ਲਾ ਲਓ, ਕਿਰਪਾ ਹੋ ਜਾਵੇਗੀ। ਥੱਲੇ ਪਾਓ, ਜਾਪ ਕਰੋ। ਤੁਸੀਂ ਕਹੋਗੇ ਇਹ ਕੀ ਸਿੱਖੀ 'ਚ ਕਿੱਥੇ ਲਿਖਿਆ, ਸਿੱਖੀ 'ਚ ਤਾਂ ਸ਼ਬਦ ਹੈ ਇੱਦਾਂ ਫਲਾਨਾ। ਸਾਨੂੰ ਵੀ ਪਤਾ ਵੀ ਸ਼ਬਦ ਹੈ, ਅਸੀਂ ਕਿਹੜਾ ਤੁਹਾਨੂੰ ਇਹ ਕਹਿ ਰਹੇ ਹਾਂ ਵੀ ਭਾਈ ਤੁਸੀਂ ਜਾ ਕੇ ਕਿਤੇ ਮੜੀ ਮਸਾਣੀ ਨੂੰ ਪੂਜਣ ਲੱਗ ਜਾਓ। ਇਹ ਇੱਕ ਸ਼ਰਧਾ ਹੁੰਦੀ ਹੈ, ਸ਼ਹੀਦ ਦੇਖਦੇ ਹੈ, ਸਤਿਕਾਰ ਹੁੰਦਾ, ਠੀਕ ਹੈ ਨਾ। ਅਸੀਂ ਵੱਡਿਆਂ ਤੋਂ ਜਿਵੇਂ ਸਿੱਖਿਆ ਉੱਦਾਂ ਦੱਸ ਰਹੇ ਹਾਂ। ਮਹਾਂਪੁਰਖ ਇਹਨਾਂ ਦਿਨਾਂ ਦੇ ਵਿੱਚ ਕਿਸੇ ਨੂੰ ਮਿਲਦੇ ਨਹੀਂ ਸੀ ਹੁੰਦੇ ਅਤੇ ਗੁਪਤ ਰਹਿੰਦੇ ਹੁੰਦੇ ਸੀ ਕਿ ਕਹਿੰਦੇ ਭਾਈ ਇਹ ਸ਼ਹੀਦੀਆਂ ਦੇ ਦਿਨ ਹੈ, ਇਹ ਅਸੀਂ ਭਜਨ ਕਰਨ ਲਈ ਸਮਾਂ ਆਪਣੇ ਵਾਸਤੇ ਰੱਖਿਆ ਹੋਇਆ, ਠੀਕ ਹੈ। ਸੋ ਮੇਰੀ ਬੇਨਤੀ ਹੈ, ਹੁਣ ਤੁਸੀਂ ਜਾਪ ਗੁਰਮੰਤਰ ਮੂਲ ਮੰਤਰ ਦੇ ਕਰਨੇ ਨੇ, ਭਾਵੇਂ 40 ਦਿਨ ਦੇ ਰੱਖ ਲਓ, ਭਾਵੇਂ 2.5 ਘੰਟੇ ਰੋਜ਼ ਦੇ ਰੱਖ ਲਓ, 5 ਘੰਟੇ ਜਿੰਨੇ ਮਰਜ਼ੀ ਲਾਓ, ਕੋਈ ਦਿੱਕਤ ਨਹੀਂ। 2.5 ਘੰਟੇ ਘੱਟੋ ਘੱਟ 12 ਵਜੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਸ਼ੁਰੂ ਕਰ ਲੈਣੇ ਨੇ। ਇਹ ਸਤਿਗੁਰਾਂ ਵੱਲੋਂ ਕਿਰਪਾ ਆਈ ਹੈ, ਕਿਰਪਾ ਆਪਾਂ ਲੈ ਸਕਦੇ ਹਾਂ। ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹ ਜਾਪ ਕੀਤੇ ਜਾਣ ਮਹਾਰਾਜ ਜੀ ਦੇ ਹੁਕਮ ਅਨੁਸਾਰ, ਕਿਰਪਾ ਅਨੁਸਾਰ, ਸੰਤਾਂ ਦੇ ਹੁਕਮ ਅਨੁਸਾਰ, ਕਿਰਪਾ ਅਨੁਸਾਰ, ਪ੍ਰੇਰਨਾ ਅਨੁਸਾਰ, ਠੀਕ ਹੈ। ਜਿਹੜੀ ਸੰਗਤ ਕਰੂਗੀ ਜਨਮ ਮਰਨ ਕੱਟਿਆ ਜਾਵੇਗਾ, ਸ਼ਹੀਦ ਖੁਸ਼ ਹੋਣਗੇ, ਕਿਰਪਾ ਹੋਵੇਗੀ, ਠੀਕ ਹੈ ਨਾ। ਸੋ ਇਹਨਾਂ ਦਿਨਾਂ ਦੇ ਵਿੱਚ ਸੰਗਤਾਂ ਜਾਂਦੀਆਂ ਨੇ ਫਤਿਹਗੜ੍ਹ ਸਾਹਿਬ ਵੀ ਤੇ ਹੋਰ ਵੀ ਸਥਾਨਾਂ 'ਤੇ, ਚਮਕੌਰ ਸਾਹਿਬ ਹੈ ਨਾ। ਜਦੋਂ ਉੱਥੇ ਜਾਣਾ ਹੈ, ਉੱਥੇ ਇੱਦਾਂ ਨਹੀਂ ਬੈਰਾਗ 'ਚ ਜਾਣਾ ਹੈ, ਦੇਖਣਾ ਹੈ ਮਨ ਦੇ ਵਿੱਚ ਕਿਵੇਂ ਸ਼ਹੀਦੀ ਹੋਈ ਸੀ, ਕਿਵੇਂ ਸਾਰਾ ਕੁਛ ਹੋਇਆ ਸੀ। ਉਹਨਾਂ ਸਾਰੇ ਸਿੰਘ ਸਿੰਘਣੀਆਂ ਨੂੰ, ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੂੰ, ਸਤਿਗੁਰਾਂ ਜੀ ਦੀ ਜਿਹੜੀ ਘਾਲਣਾ ਮਹਾਰਾਜ ਜੀ ਨੇ ਘਾਲੀ ਹੈ, ਉਹਨੂੰ ਯਾਦ ਕਰਦੇ ਹੋਏ ਜਾਣਾ ਹੈ। ਇੱਦਾਂ ਟਰੈਕਟਰਾਂ ਦੇ ਉੱਤੇ ਮੁੰਡਿਆਂ ਨੇ ਉਹ ਕੰਮ ਨਹੀਂ ਕਰਕੇ ਜਾਣਾ ਹੈਗਾ ਵੀ ਸ਼ਹੀਦੀਆਂ ਵਾਲੇ ਜਿਹੜੇ ਪੰਜਾਬੀ ਗਾਣੇ ਤਾਂ ਲਾਏ ਹੋਏ ਨੇ ਪਰ ਮਨ ਦੇ ਵਿੱਚ ਭਾਵ ਹੈ ਨਹੀਂ। ਉਹਨੇ ਇੱਕ ਦਿਨ ਪਰਨੇ ਬੰਨ੍ਹ ਲੈਂਦੇ ਨੇ, ਹੈਂ, ਦਾੜੀਆਂ ਜਿਹੀਆਂ ਉਹ ਕਰਕੇ ਮੁੜ ਕੇ ਕਟਾ ਕਟੂ ਆਉਂਦੇ ਨੇ, ਫਿਰ ਪਰਨੇ ਪੁਰਨੇ ਉੱਡ ਜਾਂਦੇ ਸਿਰ ਤੋਂ। ਭਾਈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਬੱਚੇ ਹੋ, ਉਹਦੇ ਵਰਗੇ ਦਿਖੋ। ਸਾਹਿਬਜ਼ਾਦਿਆਂ ਨੂੰ ਦੇਖੋ, ਛੋਟੇ ਛੋਟੇ ਸੀ, ਉਹਨਾਂ ਨੇ ਤਾਂ ਬਹਾਨਾ ਨਹੀਂ ਮਾਰਿਆ ਵੀ ਸਾਡੇ ਅੰਦਰ ਸਿੱਖੀ ਹੈ। ਉਹਨਾਂ ਨੇ ਤਾਂ ਕਿਤੇ ਨਹੀਂ ਕਿਹਾ, ਉਹ ਤਾਂ ਕਹਿੰਦੇ ਅੰਦਰ ਵੀ ਹੈ ਤੇ ਬਾਹਰ ਵੀ ਹੈ। ਇਹ ਡਰਾਮਾ ਹੈ ਸਾਰਾ, ਸਾਡੇ ਅੰਦਰ ਸਿੱਖੀ ਹੈ, ਤੇ ਫਿਰ ਉਹਨੂੰ ਬਾਹਰ ਕੱਢ ਲਾ। ਅੰਦਰ ਕੀ ਕਰਦੀ ਹੈ ਉਹ? ਅੰਦਰ ਵਾਸਤੇ ਹੀ ਹੈ ਉਹ। ਅੰਦਰ ਅੰਦਰ ਸਿੱਖੀ ਕੋਈ ਨਹੀਂ ਹੁੰਦੀ। ਮਨ ਸਾਚਾ ਮੁਖ ਸਾਚਾ ਸੋਏ, ਮਨ ਤੇ ਮੁਖ ਬਾਹਰ, ਅੰਤਰ ਬਾਹਰ ਇੱਕੋ ਜਾਣਾ। ਫੇਰ ਹੈ ਇੱਥੇ ਡਰਾਮੇ ਸਿੱਖੀ 'ਚ ਨਹੀਂ ਚੱਲਦੇ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਇੱਥੇ ਇੱਦਾਂ ਹੈ, ਇੱਥੇ ਜਿਹੜੇ ਇਹ ਕਹਿੰਦੇ ਨੇ ਨਾ ਅੰਦਰ ਸਿੱਖੀ ਅੰਦਰ ਸਿੱਖੀ ਹੈ, ਉਹ ਅੰਦਰ ਹੀ ਰਹਿ ਜਾਣੀ। ਤੂੰ ਕਹਿ ਜਾ ਸਾਰੀ ਉਮਰ ਅੰਦਰ ਹੀ ਰਹਿਣੀ ਇਹ ਤਾਂ ਕਿਤੇ ਬਾਅਦ ਵਿੱਚ ਜਾ ਕੇ ਕਿਤੇ ਕਈ ਅੰਮ੍ਰਿਤ ਛਕ ਲੈਂਦੇ ਨੇ, ਉਹ ਫਿਰ ਜਾਨੋ ਜੀਵਨ ਦੀ ਯਾਤਰਾ ਪੂਰੀ ਹੋ ਜਾਂਦੀ ਹੈ, ਖਤਮ ਹੋਣ ਵਾਲੀ ਹੁੰਦੀ ਹੈ ਉਹ। ਬਸ ਹੁਣੇ ਹੀ ਅੰਮ੍ਰਿਤ ਛਕੋ, ਐਡੀਆਂ ਸ਼ਹੀਦੀਆਂ ਦਿੱਤੀਆਂ ਨੇ। ਹੈਂ, ਊਂ ਤੁਸੀਂ ਬਾਬਾ ਦੀਪ ਸਿੰਘ ਦੀਆਂ ਫੋਟੋਆਂ ਬਣਾਉਂਦੇ ਹੋ, ਸਭ ਕੁਛ ਕਰਦੇ ਹੋ। ਬਾਬਾ ਦੀਪ ਸਿੰਘ ਜੀ ਤੁਸੀਂ ਉਹਦੇ ਰਾਹ 'ਤੇ ਤਾਂ ਚੱਲੋ ਮਹਾਂਪੁਰਖਾਂ ਦੇ, ਠੀਕ ਹੈ ਨਾ। ਸ਼ਹੀਦੀਆਂ ਦੇ ਦਿਨ ਆ ਰਹੇ ਨੇ, ਇਸ ਵੇਲੇ ਨੌਜਵਾਨ ਪ੍ਰਣ ਕਰਨ ਵੀ ਅਸੀਂ ਅੰਮ੍ਰਿਤਧਾਰੀ ਹੋ ਕੇ ਤਿਆਰ ਬਰ ਤਿਆਰ ਹੋ ਕੇ ਮਹਾਰਾਜ ਦੀ ਸਿੱਖੀ ਕਮਾਉਣੀ ਹੈ। ਸ਼ਸਤਰਧਾਰੀ ਕਿਉਂ ਨਹੀਂ ਹੁੰਦੇ? ਦਾੜੀਆਂ ਕਟਾਏ ਉਹਨੇ ਜਾ ਕੇ ਉੱਥੇ ਉਹਦੇ 'ਤੇ ਨਾਈਆਂ ਦੀਆਂ ਦੁਕਾਨਾਂ 'ਤੇ। ਤੁਹਾਨੂੰ ਕਿਹਨੇ ਕਿਹਾ ਤੁਹਾਡੇ ਨਾਂ ਪਿੱਛੇ ਤਾਂ ਸਿੰਘ ਲੱਗਦਾ? ਆ ਬੀਬੀਆਂ ਜਿਹੜੀਆਂ ਕੌਰ ਨੇ, ਕੌਰ ਲੱਗਦਾ ਜਿਨ੍ਹਾਂ ਦੇ ਨਾਂ ਪਿੱਛੇ, ਤੁਸੀਂ ਵੀ ਕਿਉਂ ਨਹੀਂ ਮਾਤਾ ਸਾਹਿਬ ਕੌਰ ਦੀਆਂ ਬੱਚੀਆਂ ਬਣਦੀਆਂ? ਮੈਂ ਤਾਂ ਥੋੜ੍ਹਾ ਸਖਤ ਸ਼ਬਦ ਵਰਤਣੇ, ਸ਼ਹੀਦੀਆਂ ਦੇ ਦਿਨ ਨੇ, ਜੀਵਨ ਬਦਲ ਲਓ ਭਾਈ, ਠੀਕ ਹੈ। ਸੋ ਇੱਦਾਂ ਇਹਨਾਂ ਦਿਨਾਂ ਦੇ ਵਿੱਚ ਤਕੜੇ ਹੋ ਕੇ 12 ਵਜੇ ਅੰਮ੍ਰਿਤ ਵੇਲੇ ਬੈਠਣ ਲੱਗ ਜਾਓ ਅਤੇ ਸ਼ਹੀਦੀ ਪੁਰਬ ਦੇ ਵਿੱਚ ਇੱਦਾਂ ਬੈਰਾਗ ਦੇ ਵਿੱਚ ਜਾਪ ਕਰਦੇ ਹੋਏ ਸਮਾਂ ਆਪਣਾ ਜੋ ਕਰਨਾ ਹੈ ਸਫਲਾ, ਸ਼ੁਕਰਾਨਾ ਕਰਨਾ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ ਰੋਜ਼, ਗੁਰੂ ਸਾਹਿਬ ਭਲਾ ਕਰਨ, ਠੀਕ ਹੈ ਜੀ। ਸੋ ਇੱਦਾਂ ਚੜ੍ਹਦੀ ਕਲਾ 'ਚ ਕਰੋ, ਮਹਾਰਾਜ ਜੀ ਮਿਹਰ ਕਰਨ। ਅਤੇ ਗੁਰਮੰਤਰ ਮੂਲ ਮੰਤਰ ਦਾ ਜ਼ਿਆਦਾ ਲਾਹਾ ਐਤਕੀ ਲੈਣਾ ਅਤੇ ਸਰਬੱਤ ਦੇ ਭਲੇ ਲਈ ਗੁਰਮੰਤਰ ਮੂਲ ਮੰਤਰ ਹੀ ਕਰਨੇ ਨੇ। ਸੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਉੱਤੇ ਭਾਵੇਂ ਸਾਰਾ ਸਾਰਾ ਦਿਨ ਬੈਠੇ ਰਹੋ, ਬੜੀ ਕਿਰਪਾ ਪ੍ਰਾਪਤ ਹੋਵੇਗੀ। ਆਹ ਸਾਰਾ ਮਹੀਨਾ ਭਾਵੇਂ 40 ਦਿਨਾਂ ਦਾ ਜਾਪ ਹੀ ਕਰੀ ਚੱਲੋ, 40 ਦਿਨਾਂ ਦਾ ਜਾਪ ਰੱਖ ਲਓ, ਅੱਜ ਤੋਂ ਗਿਣਤੀ ਕਰ ਲਿਓ, ਜਿੱਦਣ 40 ਦਿਨ ਬਣਦੇ ਨੇ ਉੱਦਣ ਭੋਗ ਪਾ ਲਿਓ। ਗੁਰਮੰਤਰ ਮੂਲ ਮੰਤਰ ਜ਼ਿਆਦਾ ਕਰਨਾ ਐਤਕੀ, ਕਿਉਂਕਿ ਐਤਕੀ ਹੁਕਮ ਹੀ ਮਹਾਰਾਜ ਜੀ ਵੱਲੋਂ ਗੁਰਮੰਤਰ ਮੂਲ ਮੰਤਰ ਜ਼ਿਆਦਾ ਕਰਨ ਦਾ। ਸੋ ਇਹ ਮਹਾਰਾਜ ਜੀ ਦੀ ਮੌਜ ਹੁੰਦੀ। ਕਈ ਵਾਰੀ ਸਤਿਗੁਰੂ ਕਹਿੰਦੇ ਵੀ ਭਾਈ ਇੱਦਾਂ ਦਸਮ ਦੇ ਬਾਣੀ ਦੇ ਆਹ ਜਾਪ ਜ਼ਿਆਦਾ ਹੋਣ, ਆਹ ਹੋਣ, ਆਹ ਹੋਣ। ਬਾਣੀ ਸਾਰੀ ਇੱਕੋ ਹੀ ਹੈ, ਬਾਣੀ ਦੇ ਵਿੱਚ ਨਾਮ 'ਚ ਕੋਈ ਫਰਕ ਨਹੀਂ ਹੈ, ਠੀਕ ਹੈ। ਪਰ ਐਤਕੀ ਸਤਿਗੁਰੂ ਮਹਾਰਾਜ ਜੀ ਦੀ ਜੋ ਪ੍ਰੇਰਨਾ, ਮਹਾਰਾਜ ਜੀ ਦੀ ਕਿਰਪਾ ਜਿਹੜੀ ਮਹਾਂਪੁਰਸ਼ਾਂ ਵੱਲੋਂ ਵੀ ਹੁਕਮ ਤੇ ਬਈ ਗੁਰਮੰਤਰ ਮੂਲ ਮੰਤਰ ਵੱਧ ਤੋਂ ਵੱਧ ਕੀਤਾ ਜਾਵੇ। ਸੋ 40 ਦਿਨਾਂ ਦਾ ਜਾਪ ਰੱਖ ਲਿਓ, ਅੰਮ੍ਰਿਤ ਵੇਲੇ 12 ਵਜੇ ਸ਼ੁਰੂ ਕਰ ਲੈਣਾ ਹੈ, ਕੇਸੀ ਇਸ਼ਨਾਨ ਕਰਕੇ, ਠੀਕ ਹੈ। ਜੋਤ ਲਾਉਣੀ ਹੈ, ਦੇਗ ਬਣਾਉਣੀ ਹੈ, ਜਲ ਰੱਖ ਕੇ ਸਰਬੱਤ ਦੇ ਭਲੇ ਲਈ ਗੁਰਮੰਤਰ ਮੂਲ ਮੰਤਰ। ਕਿੰਨਾ ਟਾਈਮ? 2.5 ਘੰਟੇ ਦਾ ਘੱਟੋ ਘੱਟ ਲਾਓ। ਜੇ ਇਕੱਠਾ ਨਹੀਂ ਲਾ ਸਕਦੇ, ਸਵਾ ਘੰਟਾ ਸਵੇਰੇ, ਸਵਾ ਸ਼ਾਮ ਨੂੰ। ਜਿਨ੍ਹਾਂ ਨੇ 40 ਦਿਨਾਂ ਦੇ ਜਾਪ ਕਰਨਾ ਹੈ ਉਹ ਲਗਾਤਾਰ ਕਰਨ। ਉਹ ਕਿੰਨਾ ਕਰਨ? 32 ਮਾਲਾ ਮੂਲ ਮੰਤਰ ਦੀਆਂ ਕਰਨ, ਜੇ ਮੂਲ ਮੰਤਰ ਕਰਨਾ ਹੈ ਤਾਂ, ਠੀਕ ਹੈ ਨਾ। ਨਹੀਂ ਤਾਂ ਫਿਰ ਜੇ ਗੁਰਮੰਤਰ ਕਰਨਾ ਹੈ ਤੇ ਗੁਰਮੰਤਰ ਦੀਆਂ ਬਣਦੀਆਂ ਨੇ ਤੁਹਾਡੀਆਂ 60, 320 ਮਾਲਾ, 320 ਮਾਲਾ ਗੁਰਮੰਤਰ ਦੀਆਂ ਬਣਦੀਆਂ ਨੇ, ਠੀਕ ਹੈ। ਮੂਲ ਮੰਤਰ ਨਾਨਕ ਹੋਸੀ ਵੀ ਸੱਚ ਤੱਕ ਕਰਨਾ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਸੋ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੇ ਪੁਰਬ ਦੇ ਵਿੱਚ ਅਤੇ ਜੋ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਮਾਈਆਂ ਬੀਬੀਆਂ ਦੀਆਂ ਸ਼ਹੀਦੀਆਂ ਹੋਈਆਂ, ਹੈ ਨਾ, ਮਾਤਾ ਗੁਜਰੀ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਵੀ ਸ਼ਹੀਦੀ ਹੋਈ, ਹੈ ਨਾ। ਬੇਅੰਤ ਸ਼ਹੀਦੀਆਂ ਇਸ ਮਹੀਨੇ 'ਚ ਹੋਈਆਂ ਨੇ। ਸੋ ਉਦੋਂ ਇਹ ਜਾਪ ਸਤਿਗੁਰੂ ਦੀ ਕਿਰਪਾ ਨਾਲ ਸ਼ਰਧਾ ਨਾਲ ਕਰਿਓ, ਪਰ ਕਰਿਓ ਸਰਬੱਤ ਦੇ ਭਲੇ ਲਈ, ਜਾਂ ਫਿਰ ਸਿੱਖੀ ਮੰਗਿਓ, ਨਾਮ ਮੰਗਿਓ, ਸੰਸਾਰੀ ਕਾਰਜ ਲਈ ਕੋਈ ਫਾਇਦਾ ਨਹੀਂ ਹੈ, ਠੀਕ ਹੈ ਨਾ। ਸੰਕੋਚ ਕਰਿਓ। ਆਹ ਜਿਹੜੇ ਸੰਸਾਰੀ ਕਾਰਜ ਹੁੰਦੇ ਨੇ, ਵਿਆਹ ਸ਼ਾਦੀਆਂ, ਬਰਥਡੇ ਬੁਰਥਡੇ, ਹੋਰ ਪਤਾ ਨਹੀਂ ਕੀ ਕੁਛ, ਇਹ ਬਾਹਲਾ ਉਹ ਕਰਨ ਦੀ ਲੋੜ ਨਹੀਂ। ਸ਼ਹੀਦੀਆਂ ਦੇ ਵਿੱਚ ਜਾਪ ਕਰਿਓ, ਬੇਨਤੀ ਹੈ, ਤੁਹਾਡਾ ਜੀਵਨ ਸਫਲਾ ਹੋਵੇਗਾ, ਤੁਹਾਡਾ ਜੀਵਨ ਸਵਰੇਗਾ। ਇੱਕ ਮਿੰਟ, ਉਹ ਗੱਡੀ ਲੰਘ ਜਾਣ ਦੀ ਹੈ, ਉਹ ਸਨੋ ਸਾਫ਼ ਕਰਨ ਵਾਲੀਆਂ ਗੱਡੀਆਂ ਜਿਹੀਆਂ ਫਿਰਦੀਆਂ ਨੇ। ਇਹ ਮੇਰੀ ਬੇਨਤੀ ਹੈ, ਸ਼ਹੀਦੀ ਦਿਨਾਂ ਦੇ ਵਿੱਚ ਸਿਰਫ ਸ਼ਹੀਦੀਆਂ ਨੂੰ ਮੁੱਖ ਰੱਖ ਕੇ ਜਾਪ। ਦੇਸੀ ਘਿਓ ਦੀ ਜੋਤ ਜ਼ਰੂਰ ਲਾਉਣੀ ਹੈ, ਸ਼ਹੀਦੀਆਂ ਦੇ ਦਿਨ ਨੇ, ਸਾਰੇ ਸ਼ਹੀਦ ਦਰਸ਼ਨ ਵੀ ਦੇਣਗੇ, ਕਿਰਪਾ ਵੀ ਕਰਨਗੇ, ਤੁਹਾਡਾ ਜੀਵਨ ਬਦਲੇਗਾ, 100% ਬਦਲੇਗਾ ਹੀ ਬਦਲੇਗਾ, ਠੀਕ ਹੈ ਨਾ। ਸੋ ਗੁਰਮੰਤਰ ਮੂਲ ਮੰਤਰ ਦੇ ਜਾਪ, ਕੇਸੀ ਇਸ਼ਨਾਨ ਕਰਕੇ, ਚਿੱਟੇ ਵਸਤਰ ਪਾ ਲਓ, ਆਸਣ ਲਾ ਲਓ ਥੱਲੇ, ਜੋਤ ਲਾ ਲਓ, ਜਲ ਰੱਖ ਲਓ, ਦੇਗ ਬਣਾ ਕੇ ਫਿਰ ਜਾਪ ਸ਼ੁਰੂ ਕਰੋ, ਠੀਕ ਹੈ। ਜਦੋਂ ਸੰਪੂਰਨਤਾ ਕਰਨੀ ਹੈ ਉਦੋਂ ਵੀ ਇੱਦਾਂ ਹੀ ਇਹ ਹੁਣ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਸੰਗਤ ਨੂੰ ਮਿਹਰ ਕਰਨ ਸਤਿਗੁਰੂ ਮਹਾਰਾਜ ਜੀ, ਹੈ ਨਾ। ਅਸੀਂ ਵੀ ਸਰਬੱਤ ਦੇ ਭਲੇ ਲਈ ਜਾਪ ਸ਼ੁਰੂ ਕੀਤੇ ਹੋਇਆ ਸਾਰੀ ਸੰਗਤ ਨੇ। 31 ਦਸੰਬਰ ਨੂੰ ਉਹਦੇ ਭੋਗ ਪੈਣੇ ਨੇ ਮੂਲ ਮੰਤਰ ਸਾਹਿਬ ਦੇ ਸਰਬੱਤ ਦੇ ਭਲੇ ਲਈ। ਜਿਹੜਾ ਸਿਮਰਨ ਹੁੰਦਾ 2 ਟਾਈਮ ਸਵਾ ਸਵਾ ਘੰਟਾ, ਉਹ ਵੀ ਸਰਬੱਤ ਦੇ ਭਲੇ ਲਈ ਸੰਗਤ ਕਰਦੀ ਹੈ, ਠੀਕ ਹੈ ਨਾ।
ਤੇ ਹੁਣ ਸ਼ਹੀਦਾਂ ਨੂੰ ਮੁੱਖ ਰੱਖ ਕੇ ਵੀ ਜਾਪ ਕਰਾਂਗੇ। ਇਹੀ ਜਾਪ ਜਿਹੜਾ ਚੱਲਦਾ ਸਵੇਰੇ ਸ਼ਾਮ ਜ਼ੂਮ 'ਤੇ ਜਿਹੜਾ ਹੁੰਦਾ, ਤੇ ਉਹ 'ਚ ਜੁੜਨਾ ਕਿਵੇਂ ਆ, ਉਹ ਇੱਕ ਮੈਂ ਵੀਡੀਓ 'ਚ ਲਿੰਕ ਦਿੱਤਾ ਸੀਗਾ। ਹੁਣ ਤੁਸੀਂ ਕਿਹੜੀ ਸੀਗੀ ਉਹ, ਉਹਦੇ ਵਿੱਚ WhatsApp ਦਾ ਲਿੰਕ ਹੈ ਤੇ ਉੱਥੇ ਕਲਿੱਕ ਕਰੋਗੇ ਤਾਂ ਜ਼ੂਮ ਦਾ ਲਿੰਕ ਡੇਲੀ ਉੱਥੇ ਪਾਇਆ ਜਾਂਦਾ ਹੈ। ਸੰਗਤ ਜੁੜਦੀ ਹੈ ਸਿਮਰਨ ਦੇ ਵਿੱਚ, ਹੈ ਨਾ, ਤੇ ਲਾਹਾ ਲੈਂਦੀ ਹੈ ਸੰਗਤ ਉੱਥੇ। ਸੋ ਇੱਦਾਂ ਆਪਾਂ ਘਰੇ ਵੀ ਲਾਹਾ ਲੈ ਸਕਦੇ ਹਾਂ, ਤੁਸੀਂ ਖੁਦ ਆਪਣੇ ਯਤਨ ਨਾਲ ਵੀ ਜੁੜ ਸਕਦੇ ਹੋ। ਤੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਲਈ, ਸਮੂਹ ਸ਼ਹੀਦ ਰੂਹਾਂ ਦੇ ਸ਼ੁਕਰਾਨੇ ਲਈ ਜੋ ਉਹਨਾਂ ਨੇ ਸਾਡੇ ਲਈ ਕੀਤਾ, ਉਹਨਾਂ ਦਾ ਅਹਿਸਾਨ ਮਤਲਬ ਮੰਨਦੇ ਹੋਏ ਆਪਾਂ ਇੱਦਾਂ ਗੁਰਮੰਤਰ ਮੂਲ ਮੰਤਰ ਦੇ ਜਾਪ ਕਰਨੇ ਨੇ, ਠੀਕ ਹੈ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਮੂਹ ਸ਼ਹੀਦਾਂ ਨੂੰ, ਸ਼ਹੀਦ ਰੂਹਾਂ ਨੂੰ ਦਾਸ ਦੀ ਨਮਸਕਾਰ, ਕਰੋੜਾਂ ਵਾਰ ਉਹਨਾਂ ਦੇ ਚਰਨਾਂ ਤੇ ਸੀਸ ਰੱਖ ਕੇ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।